ਪ੍ਰਧਾਨ ਜੀ, ਜੋ 27 ਤਰੀਕ ਦਾ ਰੇਲਵੇ ਰੋਕਣ ਦਾ ਫੈਸਲਾ ਸੀ, ਉਹ ਕੀ ਹੈ ਤੇ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਆ ਰਹੀਆਂ ਨੇ ਤੇ ਕੱਲ੍ਹ ਨੂੰ ਕਿੰਨੇ ਵਜੇ ਦਾ ਪ੍ਰੋਗਰਾਮ ਹੈ?
ਉਹ ਮਤਲਬ ਜਿਹੜਾ ਫੈਸਲਾ ਤਾਂ ਉਹ ਅਟੱਲ ਆ, ਉਹਦੀਆਂ ਤਿਆਰੀਆਂ ਫੁੱਲ ਨੇ ਹਨਾ, ਤਿਆਰੀਆਂ ਮੁਕੰਮਲ ਨੇ ਤਕਰੀਬਨ ਸਾਰੀਆਂ ਹੀ, ਤੇ ਉਹਨਾਂ ਤਿਆਰੀਆਂ 'ਚ ਹੀ ਸਾਰਾ ਦਿਨ ਅੱਜ ਲੱਗੇ ਰਹੇ। ਜਿਹੜੀ ਹੈਗੀ ਜਥੇਬੰਦੀਆਂ ਵਾਲੀ ਗੱਲ, ਮੈਂ ਤੁਹਾਨੂੰ ਨਾਮ ਵੀ ਦੱਸ ਦਿੰਦਾ ਹੂੰ ਤਾਂ ਮੈਨੂੰ ਤਾਂ ਲੱਗਦਾ ਵੀ ਕੋਈ ਜਥੇਬੰਦੀ ਰਹੀ ਨਹੀਂ ਜਿਹਨੇ ਫੋਨ ਨਹੀਂ ਕਰਿਆ। ਜਿਵੇਂ ਮੰਨ ਲਓ ਸਾਰਿਆਂ ਤੋਂ ਪਹਿਲਾਂ ਆਪਣੀ ਏਕਤਾ ਆਜ਼ਾਦ ਮੰਨ ਲਾ ਹੈਗੀ ਆ, ਉਦੋਂ ਬਾਅਦ ਉਗਰਾਹਾਂ ਹੈਗੀ ਆ, ਕ੍ਰਾਂਤੀਕਾਰੀ ਜਿਹੜੀ ਆਪਣੇ ਹੈਗੇ ਨੇ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਨੇ ਸਰਦਾਰ ਜਰਨੈਲ ਸਿੰਘ ਜਹਾਂਗੀਰ ਜੀ, ਉਹ ਹੈਗੇ ਨੇ, ਤੇ ਕਾਦੀਆਂ ਹੈਗੀ ਤੇ ਡਕੌਂਦਾ ਹਨਾ, ਹੋਰ ਵੀ ਦੋ ਤਿੰਨ ਜਥੇਬੰਦੀਆਂ ਦੇ ਮੈਨੂੰ ਫੋਨ ਤੇ ਗੱਲ ਹੋਈ ਆ। ਤਕਰੀਬਨ ਮੈਨੂੰ ਤਾਂ ਲੱਗਦਾ ਵੀ ਇੱਕ ਵੀ ਜਥੇਬੰਦੀ ਰਹਿਣੀ ਨਹੀਂ, ਕਿਉਂਕਿ ਕੰਮ ਹੀ ਮੰਨ ਲਓ ਕਿਸਾਨੀ ਦਾ, ਇਹ ਕਿਹੜਾ ਕੋਈ ਮੰਨ ਲਾ ਐਵੇਂ ਤਾਂ ਹੈ ਨਹੀਂ ਵੀ ਮੰਨ ਲਾ ਕੋਈ ਸੱਦੇ ਵਾਲੀ ਲੋੜ ਆ ਜਾਂ ਆਪਾਂ ਮੰਨ ਲਾ ਐਵੇਂ ਆ ਵੀ ਕੰਮ ਕਿਸਾਨੀ ਦਾ। ਸਾਰੇ ਜਥੇਬੰਦੀਆਂ ਹੀ ਆਪੋ ਆਪਣੇ ਢੰਗ ਨਾਲ ਪੂਰੇ ਜ਼ੋਰ ਨਾਲ ਲੱਗੀਆਂ ਹੋਈਆਂ ਨੇ। ਉਹ ਜ਼ੋਰ ਦੇ ਹਿਸਾਬ ਨਾਲ ਮੈਨੂੰ ਐਂ ਲੱਗਦਾ ਵੀ ਇਹਨਾਂ ਦੀਆਂ ਜੜ੍ਹਾਂ ਹਿਲਾ ਦਿਆਂਗੇ ਕੱਲ ਨੂੰ।
ਅੱਜ ਦੀ ਕੋਈ ਮੀਟਿੰਗ ਹੋਈ ਪ੍ਰਸ਼ਾਸਨ ਨਾਲ, ਕਿਸੇ ਹੋਰ ਅਧਿਕਾਰੀ ਨਾਲ?
ਨਹੀਂ, ਕੋਈ ਮੀਟਿੰਗ ਨਹੀਂ ਹੋਈ, ਨਾ ਮਤਲਬ ਕਿਸੇ ਨੇ ਕਿਹਾ, ਨਾ ਕੋਈ ਮੀਟਿੰਗ ਹੋਈ ਆ।
ਕੱਲ ਦਾ ਹੁਣ ਕਿੰਨੇ ਵਜੇ ਦਾ ਪ੍ਰੋਗਰਾਮ ਹੈ ਰੋਕਣ ਦਾ ਜੀ?
10 ਵਜੇ ਤੋਂ ਮਤਲਬ ਕਿਹਾ ਵੀ 10 ਵਜੇ ਦਾ ਟਾਈਮ ਦਿੱਤਾ ਸਾਰੀ ਸੰਗਤ ਨੂੰ, ਦਾਣਾ ਮੰਡੀ 'ਚ ਇਕੱਠੇ ਹੋਵਾਂਗੇ, ਉੱਥੋਂ ਇਕੱਠੇ ਹੋ ਕੇ ਹਨਾ ਉਹ ਸਮਾਂ ਬਣ ਜੂਗਾ, ਜਿਵੇਂ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਦੀ ਮਤਲਬ ਵਿਉਂਤ ਹੋਊ, ਉਵੇਂ ਅਗਲਾ ਪ੍ਰੋਗਰਾਮ ਆ ਜਿਹੜਾ ਉਹ ਉਲੀਕਾਂਗੇ। ਮੇਰੀ ਜਥੇਬੰਦੀਆਂ ਤੋਂ ਬਿਨਾਂ ਸਾਰੀ ਜਿਹੜੀ ਕਿਸਾਨੀ ਆ, ਜਿਹੜੇ ਮੱਲਾ ਕੰਮ ਕਰਦੇ ਨੇ, ਚਾਹੇ ਉਹ ਜਥੇਬੰਦੀ 'ਚ ਨਹੀਂ ਜਾਂਦੇ, ਇਹ ਮੱਲਾ ਇੱਕ ਜਥੇਬੰਦੀ ਦਾ ਵੀ ਕੰਮ ਨਹੀਂ, ਇਹ ਸਾਰੇ ਖੇਤੀਕਾਰਾਂ ਦਾ। ਜਿਹੜੇ ਬੰਦੇ ਖੇਤੀ ਕਰਦੇ ਨੇ, ਕੱਲ ਨੂੰ ਇਹ ਕਣਕ ਜੀਰੀ ਤੇ ਡਾਕਾ ਮਾਰਨਗੇ, ਕਿਹੜੇ ਵੇਲੇ ਆਪਾਂ ਨੂੰ ਗੰਨਾ ਬੀਜਣਾ ਪੈ ਜੇ। ਜਿਵੇਂ ਮੰਨ ਲਓ ਪਿਛਲੇ ਸਾਲਾਂ 'ਚ ਜਦੋਂ ਅਸੀਂ ਗੰਨਾ ਬੀਜਣ ਲੱਗੇ ਹਾਂ, ਸਾਡੇ ਪੰਜ ਚਾਰ ਪਿੰਡਾਂ 'ਚ ਕੁਦਰਤ ਨੇ ਕਹਿਰ ਡਾਹਿਆ, ਮੰਨ ਲਓ ਗੜੇ ਇੰਨੇ ਪੈ ਗਏ, ਕਣਕ ਬਰਬਾਦ ਹੋ ਗਈ ਤੀ। ਉਦੋਂ ਦੇ ਅਸੀਂ ਗੰਨਾ ਬੀਜਣ ਲੱਗੇ। ਜਿਹੜੀ ਗੰਨੇ ਦੀ ਫਸਲ ਆ, ਇਹ ਪੱਕੀ ਖੇਤੀ ਆ। ਜੇ ਇਹਦੇ ਉੱਤੇ ਅੱਜ ਸਰਕਾਰ ਦਾ ਡਾਕਾ, ਕੱਲ ਨੂੰ ਕਣਕ ਜੀਰੀਆਂ ਤੇ ਵੱਜੂਗਾ। ਮੇਰੀ ਸਾਰੀ ਕਿਸਾਨੀ ਨੂੰ ਮੰਨ ਲਾ ਜਿਹੜੇ ਬੰਦੇ ਮੰਨ ਲਾ ਕਿਸਾਨੀ ਨਾਲ ਜੁੜੇ ਨੇ, ਕੱਲੀ ਕਿਸਾਨੀ ਨੂੰ ਛੱਡ ਕੇ ਨਹੀਂ, ਸਾਰੇ ਮਜ਼ਦੂਰਾਂ ਨੂੰ ਵੀ ਜਿਹੜੇ ਮੰਨ ਲਓ ਮੁਲਾਜ਼ਮ ਉੱਥੇ ਕੰਮ ਕਰਦੇ ਨੇ, ਤੇ ਸ਼ਹਿਰ ਦੇ ਦੁਕਾਨਦਾਰਾਂ ਨੂੰ ਵੀ, ਕਿਉਂਕਿ ਇਹਦਾ ਮਾਰਕੀਟ ਤੇ ਵੀ 40% ਅਸਰ ਹੋਣਾ। ਸੋ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਰੇ ਜਣੇ ਕੱਲ ਨੂੰ ਹੁੰਮ ਹੁਮਾ ਕੇ 10 ਵਜੇ ਆਓ, ਪਹੁੰਚੀਏ, ਆਪਾਂ ਰੇਲਵੇ ਟਰੈਕ ਦਾ ਜਿਹੜਾ ਚੱਕਾ ਜਾਮ ਕਰੀਏ।
ਕਿੰਨੇ ਦਿਨ ਲਈ ਹੋ ਸਕਦਾ ਹੈ ਚੱਕਾ ਜਾਮ?
ਇਹ ਜਿੰਨਾ ਚਿਰ ਸਰਕਾਰ ਸਾਰੀਆਂ ਮੰਗਾਂ ਮੰਨ ਨਹੀਂ ਲੈਂਦੀ, ਕਿਸਾਨਾਂ ਦੀਆਂ ਭਰੀਆਂ ਟਰਾਲੀਆਂ ਖਾਲੀ ਨਹੀਂ ਕਰਦੀ, ਜਿਹੜਾ ਖੜਾ ਗੰਨਾ ਪੰਪਾਂ ਤੇ ਉਹਨਾਂ ਨੂੰ ਪਰਚੀਆਂ ਦੇ ਕੇ ਅੰਦਰ ਨਹੀਂ ਕਰਦੇ।